ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਸਿੰਘਾਂ ਨੂੰ ਲੈ ਕੇ ਸਮੇਂ-ਸਮੇਂ ਤੇ ਜਿਹੜੀਆਂ ਅਪਡੇਟਸ ਉਹ ਬਣੀਆਂ ਹੋਈਆਂ ਸੀਗੀਆਂ। ਹਾਲਾਂਕਿ ਬੀਤੇ ਦਿਨਾਂ ਦੇ ਵਿੱਚ ਕਈ ਸਿੰਘ ਜਿਨ੍ਹਾਂ ਨੂੰ ਐਨਐਸਏ ਹਟਾਉਣ ਤੋਂ ਬਾਅਦ ਦੇ ਵਿੱਚ ਪੰਜਾਬ ਲੈ ਆਂਦਾ ਜਾਂਦਾ ਹੈ। ਹਾਲਾਂਕਿ ਇਹਨਾਂ ਦੇ ਵਿੱਚ ਹੁਣ ਤੱਕ ਭਾਈ ਅਮ੍ਰਿਤਪਾਲ ਸਿੰਘ ਅਤੇ ਭਾਈ ਪਪਲਪ੍ਰੀਤ ਸਿੰਘ ਹੋਰੀ ਜੋ ਕਿ ਅਸਾਮ ਦੇ ਵਿੱਚ ਹੀ ਸਨ, ਤਾਂ ਅੱਜ ਇੱਥੇ ਵੱਡੀ ਖਬਰ ਨਿਕਲ ਕੇ ਇਹ ਸਾਹਮਣੇ ਆਉਂਦੀ ਹੈ ਕਿ ਭਾਈ ਪੱਪਲਪ੍ਰੀਤ ਸਿੰਘ ਹੋਰਾਂ ਦੀ ਵੀ ਐਨਐਸਏ ਖਤਮ ਕਰਕੇ ਉਹਨਾਂ ਨੂੰ ਪੰਜਾਬ ਦੇ ਵਿੱਚ ਜਿਹੜਾ ਹੈ ਉਹ ਲਿਆਂਦਾ ਗਿਆ ਹੈ। ਸੋ ਪੂਰੀ ਅਸੀਂ ਜਾਣਕਾਰੀ ਉਹਨਾਂ ਦੇ ਐਡਵੋਕੇਟ ਸਾਹਿਬ ਤੋਂ ਲਵਾਂਗੇ। ਸਾਡੇ ਨਾਲ ਫੋਨ ਕਾਲ ਤੇ ਮੌਜੂਦ ਨੇ ਐਡਵੋਕੇਟ ਇਮਾਨ ਸਿੰਘ ਖਾਰਾ। ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ ਭਾਈ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹਾਂਜੀ, ਬਹੁਤ ਬਹੁਤ ਸ਼ੁਕਰੀਆ ਜੀ।
ਬਿਲਕੁਲ, ਜੀ। ਸੋ ਭਾਈ ਸਾਹਿਬ, ਜਿਸ ਤਰੀਕੇ ਨਾਲ ਨਿਗਾਹਾਂ ਟਿਕੀਆਂ ਹੋਈਆਂ ਸੀ, ਹਾਲਾਂਕਿ ਇਹ ਤਾਂ ਕਿਤੇ ਨਾ ਕਿਤੇ ਹਰ ਸਿੱਖ ਦੇ ਮਨ ਦੇ ਵਿੱਚ ਸੀ ਕਿ ਜਿਸ ਵੇਲੇ ਐਨਐਸਏ ਖਤਮ ਹੋਏਗੀ, ਵੱਧ ਤੋਂ ਵੱਧ ਜਿਹੜੇ ਉੱਥੇ ਸਿੰਘ ਹੈਗੇ ਆ ਉਹ ਬਾਹਰ ਆ ਸਕਣਗੇ। ਬੀਤੇ ਦਿਨੀ ਕੁਝ ਸਿੰਘ ਜਿੱਥੇ ਆ ਗਏ ਸੀਗੇ, ਤਾਂ ਜ਼ਿਆਦੀਆਂ ਨਿਗਾਹਾਂ ਮੈਨੂੰ ਲੱਗਦਾ ਭਾਈ ਅਮ੍ਰਿਤਪਾਲ ਸਿੰਘ ਤੇ ਭਾਈ ਪਪਲਪ੍ਰੀਤ ਸਿੰਘ ਤੇ ਟਿਕੀਆਂ ਸੀਗੀਆਂ। ਸੋ ਉਹਨਾਂ ਦੇ ਵਿੱਚੋਂ ਅੱਜ ਤੁਸੀਂ ਇੱਕ ਵਾਰੀ ਵਿਸਥਾਰ ਨਾਲ ਦੱਸੋ ਕਿ ਕਿਸ ਤਰੀਕੇ ਦੇ ਨਾਲ ਭਾਈ ਪਪਲਪ੍ਰੀਤ ਸਿੰਘ ਜਿਹੜੇ ਆ ਉਹਨਾਂ ਨੂੰ ਪੰਜਾਬ ਲਿਆਂਦਾ ਗਿਆ ਆ, ਤੇ ਹਾਲਾਂਕਿ ਇਹ ਵੀ ਦੱਸਿਆ ਜਾ ਰਿਹਾ ਕਿ ਅਜਨਾਲੇ ਵਾਲੇ ਮਾਮਲੇ ਦੇ ਵਿੱਚ ਉਹਨਾਂ ਨੂੰ ਮੁੜ ਤੋਂ ਗ੍ਰਿਫਤਾਰ ਕੀਤਾ ਗਿਆ।
ਹਾਂਜੀ, ਜੋ ਸਾਨੂੰ ਵੀ ਪਤਾ ਗੱਲ ਲੱਗੀ ਹੈ ਜੀ ਇਹ ਵੀ ਜੋ ਭਾਈ ਪੱਪਲਪ੍ਰੀਤ ਸਿੰਘ ਹੈ ਉਹਨਾਂ ਨੂੰ ਜੋ ਡਿਬਰੂਗੜ੍ਹ ਜੇਲ੍ਹ ਤੋਂ ਸ਼ਾਇਦ ਪੁਲਿਸ ਜੋ ਹੈ ਜੋ ਰਵਾਨਾ ਹੋ ਗਈ ਹੈ ਲੈ ਕਰਕੇ, ਤੇ ਜੋ ਸਾਨੂੰ ਲੱਗ ਰਿਹਾ ਵੀ ਹੁਣ ਕੱਲ੍ਹ ਨੂੰ ਦਸ ਅਪ੍ਰੈਲ ਨੂੰ ਸ਼ਾਇਦ ਜੋ ਜੁਡੀਸ਼ੀਅਲ ਮੈਜਿਸਟ੍ਰੇਟ ਫਸਟ ਕਲਾਸ ਨੇ ਜੀ ਉੱਥੇ ਅਜਨਾਲਾ ਉੱਥੇ ਪੇਸ਼ ਕਰਨਗੇ ਜੀ ਇਹਨਾਂ ਨੂੰ ਤੇ ਉੱਥੇ ਸਾਡੇ ਜਿਹੜੀ ਅਕਾਲੀ ਦਲ ਵਾਰਿਸ ਪੰਜਾਬ ਦੇ ਪਾਰਟੀ ਦੀ ਜੋ ਲੀਗਲ ਟੀਮ ਹੈ ਜੀ ਅਜਨਾਲੇ ਦੀ, ਉਹ ਤਿਆਰ ਹੈ ਜੀ, ਤੇ ਉੱਥੇ ਜੋ ਰਿਮਾਂਡ ਤੇ ਜਿਹੜੀ ਬਹਿਸ ਹੈ ਉਹ ਹੋਏਗੀ, ਤੇ ਉੱਥੇ ਅਸੀਂ ਜਿਹੜੇ ਪੁਰਜੋਰ ਹੈ ਇਹ ਕੋਸ਼ਿਸ਼ ਕਰਾਂਗੇ ਜੀ ਤੇ ਉੱਥੇ ਬਹਿਸ ਵੀ ਕਰਾਂਗੇ
ਜੀ। ਜੀ। ਸੋ ਭਾਈ ਸਾਹਿਬ, ਕੀ ਲੱਗਦਾ ਹੈ ਕਿ ਹਾਲਾਂਕਿ ਐਨਐਸਏ ਤਾਂ ਚਲੋ ਉਹ ਨਹੀਂ ਵਧਾ ਸਕੇ, ਪਰ ਹੁਣ ਅੱਗੇ ਮੈਂ ਜਿੱਥੇ ਤੱਕ ਸਾਨੂੰ ਜਿਹੜੀ ਜਾਣਕਾਰੀ ਆ ਰਹੀ ਹੈ ਕਿ ਉਹਨਾਂ ਨੂੰ ਅਜਨਾਲੇ ਵਾਲੇ ਕੇਸ ਦੇ ਵਿੱਚ ਜਿਹੜਾ ਅੰਦਰ ਰੱਖਿਆ ਜਾ ਸਕਦਾ ਹੈ?
ਹਾਂਜੀ, ਜਿਵੇਂ ਬਾਕੀ ਜਿਹੜੇ ਅੱਠ ਸਾਥੀ ਨੇ ਜਿਨ੍ਹਾਂ ਨੂੰ ਕੋਈ ਬੀਤੇ ਦਿਨ ਪਹਿਲਾਂ ਲੈ ਕੇ ਗਏ ਸੀ, ਉਹਨਾਂ ਦੀ ਵੀ ਅਰੈਸਟ ਜਿਹੜੀ ਅਜਨਾਲੇ ਵਾਲੇ ਕੇਸ ਵਿੱਚ ਪਾਈ ਗਈ ਹੈ ਜੀ, ਤੇ ਜੋ ਰਿਮਾਂਡ ਦਿੱਤਾ ਗਿਆ ਸੀ ਉਹਨਾਂ ਦਾ ਵੀ, ਤੇ ਜੋ ਉਮੀਦ ਹੈ ਸ਼ਾਇਦ ਲੱਗ ਰਿਹਾ ਵੀ ਜੋ ਭਾਈ ਪਪਲਪ੍ਰੀਤ ਸਿੰਘ ਦਾ ਵੀ ਉਹ ਵੀ ਜੋ ਅਜਨਾਲੇ ਕੇਸ 'ਚ ਅਰੈਸਟ ਪਾਉਣਗੇ
ਜੀ। ਸੋ ਜਿਸ ਤਰੀਕੇ ਦੇ ਨਾਲ ਹਾਲਾਂਕਿ ਬਾਕੀ ਸਾਰੇ ਸਿੰਘ ਜਿਹੜੇ ਆ ਡਿਬਰੂਗੜ੍ਹ ਤੋਂ ਪੰਜਾਬ ਪਹੁੰਚ ਚੁੱਕੇ ਆ, ਸੋ ਕੀ ਇਸੇ ਹਵਾਲੇ ਤੇ ਜਾਂ ਇਸੇ ਰੈਫਰੈਂਸ ਤੇ ਆਉਣ ਵਾਲੇ ਸਮੇਂ ਦੇ ਵਿੱਚ ਭਾਈ ਅਮ੍ਰਿਤਪਾਲ ਸਿੰਘ ਹੋਰਾਂ ਦੇ ਕੇਸ ਦੇ ਵਿੱਚ ਵੀ ਕੋਈ ਅਜਿਹਾ ਦੇਖਣ ਨੂੰ ਮਿਲ ਸਕਦਾ ਕਿ ਉਹ ਵੀ ਪੰਜਾਬ ਵਾਪਸੀ ਹੋ ਸਕਦੀ ਉਹਨਾਂ ਦੀ?
ਹਾਂਜੀ, ਇਹੀ ਲੱਗ ਰਿਹਾ ਵੀ ਜੋ ਭਾਈ ਅਮ੍ਰਿਤਪਾਲ ਸਿੰਘ ਦੀ ਐਨ ਐਸ ਏ ਉਹ ਵੀ ਸਮਾਪਤ ਹੋ ਜਾਏਗੀ, ਸਰਕਾਰ ਅੱਗੇ ਨਹੀਂ ਜੋ ਤੀਜੀ ਐਨ ਐਸ ਏ ਲਾਉਣਗੇ ਤੇ ਉਮੀਦ ਹੈ ਵੀ ਭਾਈ ਅਮ੍ਰਿਤਪਾਲ ਸਿੰਘ ਵੀ ਜੋ ਛੇਤੀ ਹੈ ਪੰਜਾਬ ਦੀ ਧਰਤੀ ਤੇ ਪਰਤਣਗੇ।
ਹੂੰ ਹੂੰ
ਉਹਨਾਂ ਦੀ ਤਰੀਕ ਮੇਰੇ ਹਿਸਾਬ ਦੇ ਨਾਲ ਬਾਈ ਅਪ੍ਰੈਲ ਬਣਦੀ ਹੈ ਜੀ, ਤੇ ਕੁਝ ਕੁ ਦਿਨ ਮੇਰੇ ਹਿਸਾਬ ਨਾਲ ਬਾਈ ਤੇ ਦਿਨਾਂ ਦਾ ਜੋ ਫਾਸਲਾ ਰਹਿ ਚੁੱਕਿਆ, ਤੇ ਜੋ ਭਾਈ ਅਮ੍ਰਿਤਪਾਲ ਸਿੰਘ ਵੀ ਛੇਤੀ ਪੰਜਾਬ ਦੀ ਧਰਤੀ ਉੱਪਰ ਆਉਣਗੇ ਜੀ।
ਹੂੰ ਜੀ, ਸੋ ਭਾਈ ਪੱਪਲਪ੍ਰੀਤ ਸਿੰਘ ਹੋਰਾਂ ਦੇ ਪਰਿਵਾਰ ਦੇ ਨਾਲ ਤੁਹਾਡੀ ਗੱਲਬਾਤ ਹੋਈ?
ਹਾਂਜੀ, ਹੋਈ ਸੀ ਜੀ। ਭਾਈ ਪੱਪਲਪ੍ਰੀਤ ਸਿੰਘ ਹੋਰਾਂ ਦੇ ਮਾਤਾ ਜੀ ਨਾਲ ਗੱਲਬਾਤ ਹੋਈ ਸੀ ਤੇ ਚਲੋ ਉਹਨਾਂ ਦਾ ਵੀ ਇੱਕ ਉਹਨਾਂ ਨੂੰ ਵੀ ਚਲੋ ਇੱਕ ਗੱਲ ਬੜੀ ਚੰਗੀ ਲੱਗੀ ਜੀ, ਬੜੀ ਖੁਸ਼ਖਬਰੀ ਲੱਗੀ ਵੀ ਆਖਿਰ ਉਹਨਾਂ ਜਿਹੜੇ ਘਰ ਦੇ ਚਿਰਾਗ ਨੇ ਭਾਈ ਪੱਪਲਪ੍ਰੀਤ ਸਿੰਘ, ਉਹ ਵਾਪਸ ਆ ਰਹੇ ਨੇ ਪੰਜਾਬ ਦੀ ਧਰਤੀ ਤੇ, ਤੇ ਉਹ ਵੀ ਪਰਿਵਾਰ ਵੀ ਇਸ ਚੀਜ਼ ਨਾਲ ਜੋ ਖੁਸ਼ ਹੈ ਜੀ।
ਹੂੰ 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 ਬਿਲਕੁਲ। ਸੋ ਹਾਲਾਂਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਸ ਤਰੀਕੇ ਨਾਲ ਜੇ ਭਾਈ ਅਮ੍ਰਿਤਪਾਲ ਸਿੰਘ ਹੋਰਾਂ ਦੀ ਐਨਐਸਏ ਜਿਹੜੀ ਹੈ ਨਹੀਂ ਵੱਧਦੀ, ਤਾਂ ਇਹਦਾ ਜਿਹੜਾ ਹੈ ਕਿਤੇ ਨਾ ਕਿਤੇ ਉਹਨਾਂ ਨੂੰ ਸੰਸਦ ਦੇ ਵਿੱਚ ਪਹੁੰਚ ਕਰਨ ਦੇ ਵਿੱਚ ਸੁਖਾਲਾ ਹੋ ਸਕੇਗਾ ਇਸ ਦੇ ਨਾਲ?
ਹਾਂਜੀ, ਦੇਖੋ ਉਸ ਤੋਂ ਬਾਅਦ ਜੇ ਐਨ ਐਸ ਏ ਸਮਾਪਤ ਹੁੰਦੀ ਹੈ ਜੀ ਤੇ ਬਾਕੀ ਜੇ ਕੇਸਾਂ 'ਚ ਅਰੈਸਟ ਪੈਂਦੀ ਹੈ, ਤੇ ਜਿਨ੍ਹਾਂ ਕੇਸਾਂ 'ਚ ਪੁਲਿਸ ਅਰੈਸਟ ਪਾਉਂਦੀ ਹੈ ਜਾਂ ਜਿਨ੍ਹਾਂ 'ਚੋਂ ਕੋਈ ਉਹਨਾਂ ਦੇ ਅਗੇਂਸਟ ਉਹਨਾਂ ਨੂੰ ਖਾਨਾ ਨੰਬਰ ਦੋ ਦੇ ਵਿੱਚ ਚਲਾਨ 'ਚ ਰੱਖਿਆ ਹੋਇਆ ਹੈ ਜੀ, ਤੇ ਅਸੀਂ ਸਰੈਂਡਰ ਵੀ ਕਰਾਂਗੇ।
ਹੂੰ ਹੂੰ
ਤੇ ਜੇ ਉਸ ਤੋਂ ਬਾਅਦ ਜੋ ਸੰਸਦ ਜੋ ਸੈਸ਼ਨ 'ਚ ਅਗਲੇ ਜਾਣਾ ਹੋਵੇਗਾ ਤੇ ਸਾਰਿਆਂ ਵਿੱਚ ਜੋ ਆਰਜੀ ਹੁੰਦੀ ਹੈ, ਇੰਟਰਮ ਬੇਲ ਜਾਂ ਰੈਗੂਲਰ ਬੇਲ, ਹਰੇਕ ਚੀਜ਼ ਲਈ ਅਸੀਂ ਅਪਲਾਈ ਕਰਾਂਗੇ।
ਹੂੰ ਜੀ ਬਿਲਕੁਲ। ਸੋ ਬਹੁਤ ਬਹੁਤ ਤੁਹਾਡਾ ਧੰਨਵਾਦ ਜਾਣਕਾਰੀ ਸਾਂਝੀ ਕਰਨ ਦੇ ਲਈ। ਫਤਿਹ ਅਰਜ਼ ਕਰਾਂਗੇ ਜੀ।
ਸ਼ੁਕਰੀਆ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।